ਦੱਸ, ਜਿਹੜੀ ਆਪਣੀ ਗੱਡੀ ਨੂੰ ਦੇਖ ਕੇ ਆਉਂਦੀ, ਉਹ ਆਂਦੀ ਇਹਨੂੰ ਦੇਖ ਕੇ ਨਹੀਂ ਆਈ?
ਸਮਝ ਨਹੀਂ ਆਈ।
ਉਹ ਸਵਿਫਟ ਆ ਠੀਕ ਆ ਉਹਦੇ ਨਾਲੋਂ, ਹਨਾ? ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੋਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ ਵਾਂ। ਸੋ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵਾਂ ਵਲੋਗ ਲੈ ਕੇ। ਸੋ ਹੁਣ ਅਸੀਂ ਹੋਣ ਲੱਗੇ ਤਿਆਰ, ਕਿਉਂਕਿ ਸਰਵ ਦੇ ਮੰਮੀ ਡੈਡੀ ਤੇ ਭੈਣ ਉੱਥੇ ਆ ਹਸਪੀਟਲ, ਉਹਨਾਂ ਦੀ ਰੋਟੀ ਰੋਟੀ ਲੈ ਕੇ ਜਾਂਦੇ ਆ। ਤੇ ਕਿੰਨਾ ਟਾਈਮ ਲੱਗੂ ਆਪਾਂ ਨੂੰ? ਹਜੇ ਲੱਗ ਜਾਣਾ ਘੰਟਾ ਖਾਣਾ।
ਹੋਰ ਤਿਆਰ ਹੋਣਾ।
ਦਸ ਦਸ ਵੱਜ ਚੱਲੇ ਆ ਤੇ ਬਸ ਅਸੀਂ ਤਿਆਰ ਹੋਣ ਲੱਗੇ ਆ ਤੇ ਜਾਂਦੇ ਆ ਉੱਥੇ ਰੋਟੀ ਲੈ ਕੇ ਤੇ ਹਾਲ ਚਾਲ ਪੁੱਛਦੇ ਆ। ਵੈਸੇ ਤਾਂ ਰਾਤ ਨਹੀਂ ਹੋਣਾ ਦਰਦ ਵਗੈਰਾ ਨਾ? ਨਹੀਂ ਹੈ ਪੁੱਛਿਆ?
ਨਹੀਂ, ਉਹ ਫਿਰ ਬਸ ਆਪਰੇਸ਼ਨ ਦਾ ਹੀ ਹੈ ਮਾੜਾ ਮੋਟਾ।
ਆਪਰੇਸ਼ਨ ਦਾ ਸੀਗਾ, ਕੱਲ੍ਹ ਤਾਂ ਹੋ ਰਿਹਾ ਸੀ ਥੋੜਾ ਥੋੜਾ, ਬਟ ਰਾਤ ਕਹਿੰਦੇ ਵੀ ਨਹੀਂ ਹੋਇਆ, ਹੌਲੀ ਹੌਲੀ ਫਰਕ ਪੈ ਜਾਊਗਾ। ਸੋ ਚੱਲਦੇ ਹਾਂ ਆਪਾਂ ਹਸਪੀਟਲ।
ਚੱਲ ਤਾਂ ਪਕਾਉਣੀ ਆ, ਹੁਣ ਤਾਂ ਕੋਈ ਨਹੀਂ।
ਇਧਰ ਪੱਕੀਆਂ ਨੇ ਰੋਟੀਆਂ ਹੁਣ।
ਫੁਲਕੇ ਬਣਦੇ, ਫੁਲਕੇ ਰੋਟੀਆਂ ਪੱਕੀ ਜਾਂਦੀਆਂ।
ਦੂਜੀ ਮੈਮ ਕਿੱਧਰ ਗਈ? ਉਹ ਨਹੀਂ ਪਕਾਉਂਦੀ ਨਾਲ?
ਮੈਂ ਤਾਂ ਕਿਹਾ ਸੀ, ਕਹਿੰਦੀ ਮੇਰੀ ਮਾਸੀ, ਕਹਿੰਦੀ ਅਗਰ ਤੂੰ ਚਲੇਗੀ ਨਾ ਤਾਂ ਮੇਰਾ ਜੀਅ ਨੀ ਲੱਗਿਆ, ਰੋਟੀਆਂ ਪਕਾਉਂਦੀ ਹੁੰਦੀ ਸੀ।
ਹੂੰ
ਨਹੀਂ ਸਰ, ਅਹ ਸੱਚੀ ਲਵੀ, ਅਸੀਂ ਨਾ ਦੋਨੇ ਜਣੀਆਂ ਨੇ ਗੱਪਾਂ ਮਾਰਦੀਆਂ ਨਾ, ਰੋਟੀਆਂ ਪਕਾਉਂਦੀਆਂ ਨੇ, ਵੇਖਣਾ ਨਾ ਡੱਬਾ ਫੁੱਲ ਭਰ ਜਾਣਾ ਹੈ।
ਹਾਂਜੀ, ਅੱਛਾ,
ਕਿੰਨੇ ਕਹਿੰਦੀ ਤੇ ਜਦੋਂ ਇਹ ਚਲੇ ਗਏ ਨਾ ਤੇ ਦੋ ਤਿੰਨ ਦਿਨ ਮੈਨੂੰ ਤਾਂ ਹੋਰ ਤਰ੍ਹਾਂ ਜਿਹਾ ਲੱਗਿਆ।
ਗੱਲਾਂ ਕਰੀ ਜਾਣੀਆਂ, ਰੋਟੀਆਂ ਪਕਾਈ ਜਾਣੀਆਂ।
ਮੈਂ ਕਿਹਾ ਕਮਲ, ਕਹਿੰਦੀ ਕੀ ਆ? ਮੈਂ ਕਿਹਾ ਤੇਰੀ ਮੰਮੀ ਚਲੇ ਗਈ ਨਾ, ਮੇਰਾ ਤਾਂ ਜੀ ਨਹੀਂ ਲੱਗਦਾ। ਕਹਿੰਦੀ ਹਾਂ, ਕਹਿੰਦੀ ਤੁਸੀਂ ਵਾਹਵਾ, ਕਹਿੰਦੀ ਗੱਪਾਂ ਰੇੜਦੀਆਂ ਰਹਿੰਦੀਆਂ ਸੀ ਨਾ, ਤਾਂ ਕਰਕੇ। ਤੇ ਹੁੰਦਾ ਤਾਂ ਹੈ ਹੀ ਆ, ਫਿਰ ਫਰਕ ਪੈ ਜਾਂਦਾ ਹੈ ਨਾ।
ਹਾਂ।
ਸਹੀ ਹੈ, ਉਹ ਤਾਂ ਹੈ ਹੀ ਹੈ।
ਹੂੰ।
ਨਹੀਂ, ਉਹ ਤਾਂ ਹੈ ਹੀ ਆ।
ਬਾਕੀ ਕੁਛ ਪਿਆਰ ਦੀ ਗੱਲ ਹੁੰਦੀ ਆ, ਜਦੋਂ
ਹਾਂ
ਹਾਂਜੀ, ਸਹੀ ਹੈ।
ਆਪਾਂ ਭੈਣ ਭਰਾ ਨਾਲ ਇੱਕ ਦੂਜੇ ਨਾਲ ਵਧੀਆ ਰਹਿੰਦੇ ਹਨਾ।
ਹਾਂ।
ਜਿੱਦਾਂ ਮਰਜ਼ੀ ਆ, ਸਾਡਾ ਥੋੜੇ ਦਿਨਾਂ ਬਾਅਦ ਗੇੜਾ ਲੱਗ ਹੀ ਜਾਂਦਾ, ਕੋਈ ਨਾ ਕੋਈ ਕੰਮ ਬਣ ਹੀ ਜਾਂਦਾ ਇੱਧਰ ਦਾ, ਕੋਈ ਨਾ
ਛੇਤੀ ਮੂਰਤ, ਛੇਤੀ ਮੂਰਤ ਖੁੱਲ ਜਾਂਦਾ।
ਉਹ ਪਤਾ ਕੀ, ਉਹ ਰੱਬ ਦੀ ਕਰਨੀ, ਕੋਈ ਨਾ ਕੋਈ ਇਹੋ ਜਿਹਾ ਹੀ ਕੰਮ ਹੁੰਦਾ ਵਾ, ਆਉਣਾ ਪੈਂਦਾ, ਮਜਬੂਰੀ ਹੋ ਜਾਂਦੀ।
ਕੋਈ। ਹਾਂ
ਹਾਂ, ਉਹ ਤਾਂ ਕਿਹੜਾ
ਉਵੇਂ ਬਾਊ ਕਿਹਦਾ ਟਾਈਮ ਪਿਆ ਕਰੋ।
ਹਾਂਜੀ ਹਾਂਜੀ, ਉਵੇਂ ਕਿੱਦਾਂ ਟਾਈਮ ਆ।
ਹੱਥ ਘਰੋਂ ਕੋਈ ਵਿਹਲਾ ਹੁੰਦਾ ਨਾ।
ਉਵੇਂ ਨਿਕਲਿਆ ਨਹੀਂ ਜਾਂਦਾ ਭੈਣ ਜੀ।
ਹਾਂ।
ਸਹੀ ਹੈ।
ਸਗੋਂ ਕੱਲ ਜੱਸ ਕਵੇ, ਕਹਿੰਦੀ ਨਹੀਂ ਮੰਮੀ ਤੁਸੀਂ ਵੀ ਆ ਜਾਓ, ਇੱਥੇ ਆਏ ਆ। ਮੈਂ ਕਿਹਾ ਨਹੀਂ, ਅਸੀਂ ਨਾ ਵੀ ਕੱਲ ਨੂੰ ਚੁੱਲ੍ਹੇ ਬਣਾਉਣੇ, ਮਿਸਤਰੀ ਲਾਉਣਾ।
ਹੂੰ।
ਤੇ ਪਰ ਨਹੀਂ, ਫਿਰ ਉਹ ਜਿਹੜਾ ਕੰਮ ਵੀ ਹੁੰਦਾ ਉਹ ਉਸ ਹਿਸਾਬ ਨਾਲ ਹੀ ਹੁੰਦਾ
ਹਾਂ,
ਬੱਬੀ
ਵਾ।
ਬੀਬੀ ਕਹਿੰਦੀ, ਬੀਬੀ ਨਾ ਬਈ ਲਵ you ਨਾ, ਬੀਬੀ ਕਹਿੰਦੀ ਹੁੰਦੀ ਸੀ।
ਕਿਉਂ ਮੇਰੇ ਨਾਂ ਦੀ ਇਸ ਤੇ ਗੱਲ?
ਬੀਬੀ ਸਾਰੇ ਲੱਭੀ ਕਹਿੰਦੇ ਨਹੀਂ ਹੈ ਨਾ।
ਹਾਂ, ਕੀ ਕਹਿੰਦੇ?
ਹੈਂ? ਕੁਛ ਨਹੀਂ,
ਨਹੀਂ, ਕੁਛ ਤਾਂ ਕਹਿਣਾ ਹੀ ਸੀ ਤੂੰ।
ਕਹਿਣ ਤਾਂ ਹੀ ਨਹੀਂ ਕੁਛ।
ਪੁੱਠੀ ਚੱਲੀ। ਹਾਂ,
ਦੱਸ ਦੇਣ
ਕੰਮ ਸੀ,
ਦੱਸ।
ਦੱਸ ਦੇ ਕੰਮ ਜਿਹੜਾ।
ਥੰਬਨੇਲ ਬਣਾ ਰਹੀ ਸੀ, ਉਹ ਪੁੱਛਦੀ ਸੀ।
ਥੰਮੇਲ ਥੰਮੇਲ ਪੁੱਛਦੀ।
ਆ ਜੀ ਆ, ਮੇਰੇ ਤੋਂ ਪੁੱਛ ਕੇ ਕੰਮ ਕਰਦੀ ਹੈ।
ਲੈ ਨਹੀਂ, ਪ- ਇੱਕ ਮਿੰਟ, ਇਸ ਚ ਇਸ ਚ ਭਾਵੇਂ ਵੀ ਛੋਟਾ ਵਾ ਮੇਰੇ ਤੋਂ, ਪਰ ਐਕਸਪੀਰੀਅੰਸ ਵੀ ਮੇਰੇ
ਤੇ ਫੇਰ ਨਹੀਂ, ਜਿਹੜਾ ਹੈਡ ਮਾਸਟਰ ਮਾਸਟਰ ਹੋਵੇ ਤੇ
ਪੰਜ ਪੰਜ ਛੇ ਛੇ ਹਜ਼ਾਰ ਵੀ ਆਉਂਦੇ ਆ, ਮੰਨ ਲਓ ਛੇ ਛੇ ਸੱਤ ਸੱਤ ਹਜ਼ਾਰ ਹੁੰਦੇ ਆ, ਮੇਰੇ ਨੂੰ ਆਉਂਦੇ ਆ ਮੰਨ ਲਓ ਤੀਹ ਚਾਲੀ ਹਜ਼ਾਰ, ਚੱਲ ਟੱਪ ਜਾਂਦਾ ਬਾਬਾ ਸੋ ਕਰਕੇ, ਹਨਾ?
ਨਾਲ। ਹਾਂ ਹਾਂ,
ਤੇ ਅੱਧੇ ਕੁ ਚ ਜਾਇਆ ਕਰੋ ਇਹਦੀ ਆਈਡੀ ਤੇ ਦਸ ਦਸ ਹਜ਼ਾਰ, ਬਾਰਾਂ ਬਾਰਾਂ ਹਜ਼ਾਰ ਵੀ ਆਈ ਜਾਣ ਨਾ ਤੇ ਵਾਧੂ ਆ, ਮੁੱਕਦੇ ਨਹੀਂ ਖਾਦੇ ਵਿੱਤੇ ਇਹਨਾਂ ਨੂੰ।
ਸਹੀ ਗੱਲ ਆ।
ਇਹਨਾਂ ਪੰਜ ਛੇ ਹਜ਼ਾਰ ਆਉਂਦੇ ਆ, ਦਸ ਦਸ ਬਾਰਾਂ ਬਾਰਾਂ ਹਜ਼ਾਰ ਆਉਣ, ਹਨਾ, ਵਾਧੂ ਆ, ਮੁੱਕਦੇ ਨਹੀਂ ਖਾਦੇ ਵਿੱਤੇ।
ਹਾਂ, ਮੁੱਕਦਾ ਨਹੀਂ ਬਾਈ, ਹਾਂ, ਕਦੇ ਵੀ ਨਹੀਂ ਮੁੱਕਦੇ।
ਹਾਂ, ਸਾਰੇ ਜਣੇ ਜਾ ਕੇ ਜ਼ਰੂਰ ਦੇਖਿਆ ਕਰੋ।
ਕਹਿੰਦਾ ਮੈਨੂੰ ਪੁੱਛ ਪੁੱਛ ਕੇ ਕਰਦੀ। ਮੈਂ ਕਿਹਾ ਭਾਵੇਂ ਏਜ 'ਚ ਛੋਟਾ ਵਾ, ਐਕਸਪੀਰੀਅੰਸ ਜ਼ਿਆਦਾ ਬਈ ਉਹਨੂੰ ਮੇਰੇ ਤੋਂ, ਠੀਕ ਹੈ।
ਤੇ ਫਿਰ ਇਹਨੂੰ ਮਿਹਨਤ ਕਿੰਨ- ਕਿੰਨਾ ਟਾਈਮ ਹੋ ਗਿਆ ਮਿਹਨਤ ਕਰਦੇ ਨੂੰ?
ਅਹ ਉਹਨੂੰ ਮੈਂ ਕਹਾਂ ਹਾਂ ਮੈਂ ਵੱਡੀ ਆ, ਮੈਂ ਕਿਉਂ ਪੁੱਛਾਂ ਇਹਨੂੰ? ਕਿਉਂ
ਤਾਂ ਹੀ ਕਿਹਾ ਮਿਹਨਤ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ।
ਨਾ ਪੁੱਛ, ਨਾ ਪੁੱਛ।
ਨਹੀਂ, ਕਿਉਂ ਕਦੇ ਕਦੇ ਨਹੀਂ ਪੁੱਛਿਆ, ਕਦੇ ਨਹੀਂ ਪੁੱਛਿਆ ਹੈ।
ਨਾ
ਸਿੱਧੀ ਕਰ ਦਿੱਤੀ।
ਹੈਂ? ਹਾਂਜੀ, ਆਪਾਂ ਗੰਗਾ ਨਗਰ ਪਹੁੰਚ ਗਏ ਸੀ। ਰੋਟੀ ਅਸੀਂ ਲੈ ਆਏ ਆ। ਟਾਈਮ ਵਾਹਵਾ ਹੀ ਹੋ ਗਿਆ, ਬਾਰਾਂ ਵੱਜ ਗਏ।
ਹਾਂ, ਚਲੋ ਕੰਮ
ਉਹਨਾਂ ਨੂੰ ਭੁੱਖ ਲੱਗੀ ਹੋਈ ਭਾਵੇਂ। ਚਲ ਕੋਈ ਚਾਹ ਨਾਲ ਕੁਛ ਖਾਧਾ ਹੋਊਗਾ, ਬਟ ਫਿਰ ਵੀ।
ਆ। ਐਤਵਾਰ ਦੇਖ ਸਾਰੀ ਕੋਰਟ ਬੰਦ ਸਰ, ਇਤਨੀ ਭੀੜ ਪਤਾ ਕਿੰਨੀ ਹੁੰਦੀ ਹੈ?
ਹਾਂ, ਅੱਜ ਖਾਲੀ ਖਾਲੀ ਆ।
ਖਾਲੀ ਹੈ ਸਾਰਾ, ਐਤਵਾਰ ਹੈ ਨਾ,
ਇੰਨੀ ਧੁੱਪ, ਇੱਥੇ ਟ੍ਰੈਫਿਕ ਹੋਣਾ ਸੀ ਹੀ।
ਬਹੁਤ ਜ਼ਿਆਦਾ।
ਚਲੋ ਠੀਕ ਹੈ ਵੈਸੇ, ਹਨਾ, ਸੰਡੇ ਵਧੀਆ ਖਾਲੀ
ਹੂੰ ਬਚਾਈ ਜਾਂਦੇ ਆ, ਪਹੁੰਚ ਜਾਂਗੇ ਅਸੀਂ। ਪੰਜ ਕੁ ਮਿੰਟ ਰੁਕਣੇ ਹੁਣ ਹਸਪਤਾਲ ਬਸ।
ਆ। ਦੇਖ ਲਓ ਸਾਡਾ ਗੰਗਾ ਨਗਰ
ਜਿਹਨੇ ਨਹੀਂ ਦੇਖਿਆ ਦੇਖ ਲਓ,
ਖਾਲੀ ਅੱਜ। ਅੱਗੋਂ ਵਿੱਚੋਂ ਬਹੁਤ ਰੌਣਕ ਹੁੰਦੀ ਆ, ਭਰਿਆ ਹੀ ਹੁੰਦਾ, ਰੋਡਾਂ ਸਾਰੀਆਂ ਭਰੀਆਂ ਹੁੰਦੀਆਂ।
ਅੱਜ ਖਾਲੀ ਖਾਲੀ।
ਅੱਜ ਖਾਲੀ ਹੈ ਸੰਡੇ ਕਰਕੇ।
ਅਸੀਂ ਪਹੁੰਚ ਗਏ ਜੀ Adarsh nursing home, Ganganagar hospital, ਜਿੱਥੇ ਮੰਮੀ ਹੁਣੇ ਐਡਮਿਟ ਆ। ਤੇ ਰੋਟੀ ਲੈ ਆਂਦੀ ਅਸੀਂ ਤੇ ਹੁਣ ਚੱਲੇ ਅੰਦਰ, ਗੱਡੀ ਪਾਰਕ ਕਰਤੀ ਆ। ਕੀ ਕੀ ਆ?
ਆ ਗਏ ਸੀ ਜਿੱਥੇ ਆਉਣਾ ਸੀ।
ਮੈਂ ਕੀ ਨਾ ਦਾਰੇ, ਤੂੰ ਪਾਣੀ ਲਈ ਨਾ, ਤੂੰ ਐਡਾ ਸਿਆਣਾ ਕਦੋਂ ਤੋਂ ਹੋ ਗਿਆ?
ਯਾਰ ਕੀ ਯਾਰ, ਘਰੇ ਹੁੰਦੇ ਤੇ ਘਰੇ ਕੀ ਪਤਾ ਨਾ ਪੁੱਛਦੇ।
ਉਹੀ ਮੈਂ ਕਹੀ ਨਾ, ਮੈਂ ਕਿਹਾ ਦਾਰਾ ਐਡਾ ਸਿਆਣਾ ਕਦੋਂ ਤੋਂ ਹੋ ਗਿਆ?
ਨਹੀਂ ਹੁੰਦਾ ਉਹਨੂੰ।
ਮੇਰੇ ਲਈ ਵੀ ਲੈ ਕੇ ਆਇਆ ਉਹ, ਧੰਨਵਾਦ, ਸ਼ੁਕਰੀਆ।
ਭਰਾ ਯਾਰ ਤੂੰ ਵੱਡਾ ਯਾਰ, ਕਮਾਲ ਹੋ ਗਈ।
ਵਾਹ, ਠੰਡਾ ਪਾਣੀ ਆ ਗਈ ਰਿੱਧੀ ਸਿੱਧੀ ਮੋਲ। ਸਰਵ ਹੁਣੀ ਕਹਿੰਦੀਆਂ ਭੁੱਖ ਲੱਗੀਆਂ, ਅਸੀਂ ਲੈਣਾ ਹੈ ਸੈਂਡਵਿਚ, ਨਾਲੇ ਅਸੀਂ ਚਿਕਨ ਸ਼ੈਸ਼ਲੀ ਖਾ ਕੇ ਜਾਵਾਂਗੇ, ਹੈ ਕਿ ਨਹੀਂ?
ਯਾ ਬ్రో,
ਦੇਖੋ ਬੱਕਰੀਆਂ ਬੱਕਰੀਆਂ ਕਿੱਦਾਂ ਲੱਗੀਆਂ ਕਿ ਨਹੀਂ ਹੈ ਇਧਰ ਹੈ।
ਸਹੀ ਹੈ, ਸਹੀ ਹੈ।
ਭੁੱਖ ਨਾ ਲੱਗੀ ਆ, ਦੇਖ ਸਾਡੇ ਵਰਗੇ ਕੋਲਡ ਡਰਿੰਕ ਤੇ ਲੱਗੇ ਆ।
ਅੰਕਲ ਹੀ ਕੋਲਡ ਡਰਿੰਕ ਦੇਤੀ ਵੀ ਪੀ ਲਓ, ਆਪ ਖਾਈ ਜਾਂਦੇ ਹੈ।
ਹਾਂ, ਆਪਾਂ ਨੂੰ ਪੁੱਛਿਆ
ਸਵਾਲ ਹੀ ਨਹੀਂ ਪੈਦਾ ਹੁੰਦਾ।
ਕਿਵੇਂ ਟੇਸਟ ਸਹੀ ਠੀਕ ਹੈ, ਵਧੀਆ ਵਾ, ਸਵਾਦ ਆ। ਬਸ ਖਾ ਲਓ ਫਿਰ, ਦੋ ਹੀ ਪੀਸ ਹੋਰ ਆ, ਕਿੰਨੇ ਕੁ ਤਾਂ ਹੈਗੇ। ਹੂੰ
ਲਿਬੜੇ ਮੂੰਹ ਨਾ ਉਠਾਇਆ, ਲਿਬੜੇ ਮੂੰਹ ਨਾ ਉਠਾਇਆ।
ਹੈਂ ਲਿਬੜੇ ਮੂੰਹ ਮੈਂ ਤਾਂ ਹੀ ਛੋਟੇ ਛੋਟੇ ਟੱਕ ਭਰਦੀ ਮੂੰਹ ਬੜਾ ਕੋਲਡ ਡਰਿੰਕ ਪੀਣਾ ਮੈਂ ਤਾਂ। ਹਾਂਜੀ, ਅਸੀਂ ਹੁਣ ਆਏ ਆ ਜੀ ਮਾਰੂਤੀ ਸੁਜ਼ੂਕੀ ਦੇ Showroom ਗੱਡੀ ਦੇਖਣ। ਸੋ ਗੱਡੀ ਅਸੀਂ ਲੈਣੀ ਤਾਂ ਹੈ ਹੀ ਆ, ਨਵੀਂ ਲੈਣੀ ਆ, ਪਰ ਹੁਣੇ ਨਹੀਂ ਲੈਂਦੇ, ਰੁੱਕ ਕੇ ਲਵਾਂਗੇ। ਪਰ ਮੈਂ ਕਿਹਾ ਇੱਕ ਵਾਰ ਚੈੱਕ ਕਰਾਈਏ ਸਵਿਫਟ ਡਿਜ਼ਾਇਰ ਦਾ ਜਿਹੜਾ ਨਿਊ ਮਾਡਲ ਆਇਆ ਵਾ। ਸਵਿਫਟ ਵੀ ਆਇਆ ਵਾ, ਸਵਿਫਟ ਡਿਜ਼ਾਇਰ ਦਾ ਜਿਹੜਾ ਨਿਊ ਮਾਡਲ ਆਇਆ ਉਹ ਵੀ ਬਹੁਤ ਘੈਂਟ ਲੱਗਦਾ, ਬਲੈਕ ਕਲਰ 'ਚ ਲਿੱਤੀ ਹੋਈ ਦਾ। ਤਾਂ ਕਰਕੇ ਅਸੀਂ ਆਏ ਆ ਹੁਣ Showroom ਗੱਡੀ ਦੇਖਣ। ਸਾਡਾ ਅਚਾਨਕ ਹੀ ਪਲਾਨ ਬਣ ਗਿਆ, ਆਉਣਾ ਤਾਂ ਨਹੀਂ ਸੀਗਾ। ਚਲੋ ਮੈਂ ਕਿਹਾ ਦੇਖ ਆਉਂਦੇ ਹਾਂ, ਚੈੱਕ ਕਰਾਉਂਦੇ ਹਾਂ ਗੱਡੀ ਵੀ ਕਿਵੇਂ ਦੀ ਆ, ਤੇ ਅਗਰ ਹੋਈ ਵਧੀਆ ਤਾਂ ਆਪਾਂ ਫਿਰ ਲਵਾਂਗੇ ਜ਼ਰੂਰ। ਤੇ ਹੁਣ ਚੱਲਦੇ ਹਾਂ Showroom ਦੇ ਅੰਦਰ। ਹੂੰ
ਸੋਹਣੀ ਹੈ ਗੱਡੀ।
ਹਾਂ, ਸੋਹਣੀ ਆ, ਬਟ ਥੋੜਾ ਥਾਂ ਤੈਨੂੰ ਘੱਟ ਨੀ ਲੱਗਦਾ ਪਿੱਛੇ ਸਪੇਸ, ਪਿੱਛੇ ਬੈਕ ਸਾਈਡ,
ਵਧੀਆ।
ਹਨਾ?
ਹਾਂ,
ਮੈਂ ਕਿਹਾ ਬੈਕ ਸਾਈਡ ਸਪੇਸ ਘੱਟ ਨੀ ਲੱਗਦਾ ਥੋੜਾ ਜਿਹਾ, ਸਹੀ ਆ?
ਬਹਿ ਕੇ ਦੇਖੋ, ਵਧੀਆ ਉਨਾ ਹੀ ਵਰਨਾ ਤੋਂ ਥੋੜਾ ਘੱਟ ਹੋਊਗਾ, ਵਰਨਾ ਨਾ ਥੋੜਾ ਜਿਹਾ ਥੋੜੀ ਲੰਬੀ ਆ ਉਹ, ਇਹ ਥੋੜੀ ਛੋਟੀ ਆ।
ਵਰਨਾ ਤੋਂ ਘੱਟ ਹੋਊਗਾ। ਹਾਂ, ਲੈ ਕੋਲੀ। ਹਾਂ, ਉਹਨਾਂ ਵੀ ਨਹੀਂ ਗਾ ਯਾਰ, ਵਰਨਾ ਜਿੰਨਾ ਤਾਂ ਹੈਗਾ ਇਹਦਾ।
ਹੂੰ, ਇਹਦੀ ਡਿੱਗੀ ਥੋੜੀ,
ਸਪੇਸਿਸ ਤਾਂ ਪੂਰਾ।
ਹਾਂ, ਸਪੇਸ ਪੂਰਾ।
ਹਾਂਜੀ,
ਹਾਂ, ਡਿੱਗੀ ਥੋੜੀ ਘੱਟ ਛੋਟੀ ਹੈ।
ਆ ਜਾ।
ਫਰਕ ਕੀ ਹੈ, ਮੈਂ ਤੁਹਾਨੂੰ ਦੱਸ ਦਿਆਂ। ਡਿਜ਼ਾਇਰ ਦੀ ਜਿਹੜੀ ਇੱਕ ਸਿਡਾਨ ਆ ਜਾਂਦੀ ਹੈ ਜੀ, ਉਹ ਡਿੱਗੀ ਥੋੜਾ ਜਿਹਾ ਉਸ ਹਿਸਾਬ ਦਾ ਆ ਜਾਂਦਾ, ਸਪੇਸੀਅਸ ਅੰਦਰ ਹੋਰ ਵੱਧ ਜਾਂਦਾ।
ਹਾਂਜੀ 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 ਹਾਂਜੀ
ਇਹਦੀ ਡਿੱਗੀ ਜਿਹੜੀ ਹੈ ਦੋ ਸੌ ਅਠੱਤਰ ਲੀਟਰ ਦੀ ਹੈ,
ਹੂੰ,
ਠੀਕ ਆ, ਠੀਕ ਆ।
ਡਿਜ਼ਾਇਰ ਦੀ ਤਿੰਨ ਸੌ ਸੱਤਰ ਲੀਟਰ ਦੀ ਹੈ। ਉਹ ਵਾਈਡ ਲੈਂਥ ਵਿੱਚ ਆ ਜਾਂਦੀ ਹੈ, ਇਹ ਡੀਪ ਵਿੱਚ ਆ ਗਈ।
ਹਾਂਜੀ, ਠੀਕ ਠੀਕ ਹੈ।
ਇਹ ਮੈਨੂਅਲ ਆ, ਅਸੀਂ ਉਹ ਆਪਾਂ ਆਟੋਮੈਟਿਕ ਆਟੋਮੈਟਿਕ।
ਅੱਛਾ, ਮੈਨੂਅਲ ਆਟੋਮੈਟਿਕ ਲਿੱਤੀ ਹੈਗੀ। ਓਕੇ, ਤੇ ਆਪਣੇ ਡਿਜ਼ਾਇਰ ਦਾ ਮਾਡਲ?
ਹਾਂਜੀ ਹਾਂਜੀ, ਉਹ ਵੀ ਇੱਧਰ।
ਠੀਕ ਆ, ਆਪਾਂ ਕਰਦੇ ਆ। ਆਹ ਤਾਂ ਠੀਕ ਲੱਗਦੀ ਮੈਨੂੰ, ਡਿਜ਼ਾਇਰ ਦਾ ਮਾਡਲ ਜ਼ਿਆਦਾ ਘੈਂਟ ਲੱਗਦਾ, ਡਿਜ਼ਾਇਰ ਦਾ ਚੈੱਕ ਕਰਦੇ ਹਾਂ।
ਇੱਕ ਆਹ ਦੇਖ ਲਈ ਲਵੀ, ਆਹ ਦੇਖ ਲੈ ਗੌਰ ਨਾਲ, ਹੁਣ ਹੁਣ ਡਿਜ਼ਾਇਰ ਦੇਖ।
ਹਾਂ ਹਾਂ, ਦੇਖ ਲਈ। ਨਹੀਂ, ਡਿਜ਼ਾਇਰ।
L X I, V X I ਸਾਰੇ ਮਾਡਲ ਤਾਂ ਆਉਣਗੇ।
ਹਾਂ, ਕਿਵੇਂ ਲੱਗੀ?
ਬਿਲਕੁਲ, ਇਹ L X I, V X I, Z X I, Z X I plus ਹੈ।
ਇਹ ਤਾਂ ਹੁਣ ਟਾਇਰ ਟੂਰ ਦੂਜੇ ਪਏ ਹੋਏ ਆ ਨਾ, ਟਾਇਰ ਟੂਰ ਪੈਣਗੇ ਨਾ ਜਦੋਂ ਦੂਸਰੇ,
ਉਹਦੇ ਇਹਦੇ ਚਾਰ ਮਾਡਲ ਆਉਣਗੇ ਉਹਦੇ।
ਲੁੱਕ ਬੜੀ ਤਕੜੀ ਹੈ।
ਲੁੱਕ ਘੈਂਟ ਲੱਗੂ।
ਠੀਕ ਹੈ, ਇਹ V X I ਹੈਗੀ,
ਲੈ ਹੁਣ ਦੇਖ ਪਿੱਛੇ ਹੋ ਕੇ, ਪਿੱਛੇ ਆਇਆ, ਪਿੱਛੇ ਦਿਖਾ।
ਇਹ L X I starting model ਹੈ।
ਇਹਦੇ ਵਿੱਚ ਉਹ ਹੈ ਨਹੀਂ ਹੈ ਨਾ।
ਇਹ ਸਪੇਸ ਵੀ ਜਾ।
ਹਾਂ, ਇਹਦੇ ਚ ਮਿਊਜ਼ਿਕ ਸਿਸਟਮ ਨਹੀਂ ਆਉਂਦਾ ਜੀ।
ਠੀਕ ਹੈ, ਇਹ ਸਭ ਤੋਂ ਬੇਸ ਮਾਡਲ ਆ L X I, ਇਹ ਤੋਂ ਉੱਪਰ V X I ਆਊਗਾ ਫਿਰ।
ਓਕੇ ਓਕੇ
ਇਹ ਤੋਂ ਉੱਪਰ V X I ਆ ਜਾਂਦਾ ਜੀ।
ਵੀ ਐਕਸ ਹੀ ਮੇਰੇ ਹਿਸਾਬ ਨਾਲ ਇਹਨੂੰ ਸੋਹਣਾ ਹੈ ਇਹਦੇ ਨਾਲ, ਹਨਾ?
ਹਾਂ ਹਾਂ, ਉਹਦੇ ਚ ਮੈਂ ਤੁਹਾਨੂੰ ਦੱਸ ਦਿੰਦਾ ਫਰਕ ਕੀ ਆਏਗਾ ਜੀ।
ਉਹ ਚ ਫਰਕ ਆ ਥੋੜਾ ਜਿਹਾ।
ਉਸ 'ਚ ਸੱਤ ਇੰਚੀ ਸਮਾਰਟ ਪਲੇ ਇਨਫੋਟੈਕ ਸਿਸਟਮ ਆ ਜਾਂਦਾ ਜੀ, ਆਟੋ ਐਂਡਰੋਇਡ ਹੈ, ਐਪਲ ਕਾਰ ਪਲੇ ਜਿਵੇਂ ਆਪਣੇ ਵਾਲੀ ਗੱਡੀ ਹੈ ਜੀ,
ਹਾਂਜੀ,
ਹਾਂਜੀ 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 ਹਾਂਜੀ।
ਆਡੀਓ ਕੰਟਰੋਲ ਅਪਰ ਸਟੀਅਰਿੰਗ ਆ ਜਾਏਗਾ, ਡਰਾਈਵਰ ਸੀਟ ਹਾਈਟ ਐਡਜਸਟੇਬਲ, side board body hand colour ਜਿਹੜੇ ਹੈਂਡਲ ਆਣਗੇ,
ਠੀਕ ਆ, ਠੀਕ ਆ, ਠੀਕ ਆ,
ਹਾਂ,
ਬੋਡੀ ਕਲਰ ਵਿਦ ਇੰਡੀਕੇਟਰ ਆ ਜਾਣਗੇ ਮਿਰਰ ਦੇ,
ਠੀਕ ਆ। ਓਕੇ ਓਕੇ
ਇਹ ਤਾਂ ਬੇਸ ਮਾਡਲ ਆ।
ਬੇਸ ਆ, ਹਾਂ, ਉਹ ਟਾਇਰਾਂ ਤੋਂ ਪਤਾ ਲੱਗਦਾ ਬੇਸ ਮਾਡਲ ਆ।
ਔਰ ਉਹਦੇ ਰੀਅਰ ਏਸੀ ਵੈਂਟ ਆ ਜਾਏਗਾ ਜੀ ਇਸ ਬੇਸ ਮਾਡਲ।
ਹਾਂ, ਉਹ ਏਸੀ ਵੀ ਆ ਬੈਕ ਸਾਈਡ। ਹਾਂ, ਬੈਕ ਸਾਈਡ ਹੈਗਾ।
ਹਾਂਜੀ,
ਇਹਦਾ ਬੂਟ ਸਪੇਸ ਜ਼ਿਆਦਾ ਮੇਰੇ ਨਾਲ ਉਹਦੇ ਨਾਲ, ਸਵਿਫਟ ਨਾਲ।
ਇਹਦਾ ਤਿੰਨ ਸੌ ਸੱਤਰ ਸੀ, ਉਹਦਾ ਦੋ ਸੌ ਸੱਤਰ ਹੈ।
ਹੂੰ, ਇਹਦਾ
ਬਸ ਜਿਹੜੀ ਆਪਣੀ ਗੱਡੀ ਨੂੰ ਦੇਖ ਕੇ ਆਉਂਦੀ, ਉਹ ਆਉਂਦੀ ਇਹਨੂੰ ਦੇਖ ਕੇ ਨਹੀਂ ਆਈ।
ਪਸੰਦ ਨਹੀਂ ਆਈ।
ਉਹ ਸਵਿਫਟ ਆ ਠੀਕ ਆ ਉਹਦੇ ਨਾਲੋਂ, ਹਨਾ? ਆਹਾ, ਉਹ ਫਿਰ ਵੀ ਠੀਕ ਆ, ਹਨਾ?
ਹਾਂ, ਉਹ ਫਿਰ ਵੀ ਥੋੜੀ।
ਪਰ ਇਹ ਇਹ ਗੱਡੀ ਜੇ ਆਪਾਂ ਮੋਡੀਫਾਈ ਕਰਾਵਾਂਗੇ ਫਿਰ ਹੀ ਸੋਹਣੀ ਲੱਗੂਗੀ, ਅਦਰਵਾਈਜ਼ ਇਹ ਗੱਡੀ ਸੋਹਣੀ ਨਹੀਂ ਲੱਗਦੀ।
ਹੂੰ ਬਾਈ, ਉਹਦੇ ਜਿੰਨੀ ਮੋਡੀਫਾਈ ਕਰਵਾ ਹੀ ਨਹੀਂ ਸਕਦਾ, ਹੋ ਹੀ ਨਹੀਂ ਸਕਦੀ ਜਿੰਨੀ ਉਹ ਸੋਹਣੀ ਲੱਗੂਗੀ।
ਨਹੀਂ, ਜੇ ਮੈਂ ਲੈ ਲਈ ਕਰਵਾ ਸਕਦਾ ਨਾ ਤੇ ਲਾ ਸ਼ਰਤ, ਮੈਂ ਕਿੰਨੇ ਕਿੰਨੇ ਦੀ ਸ਼ਰਤ ਲਾਉਣਾ?
ਸ਼ਾਇਦ ਲਾ ਲਾ, ਉਹ ਸੋਹਣੀ ਲੱਗੂਗੀ ਮੋਡੀਫਾਈ ਕਰਾਈ ਹੋਈ।
ਮੈਂ ਉਹ ਵੀ ਕਰਵਾ ਦੂੰਗਾ, ਮੈਂ ਇਹਨੂੰ ਵੀ ਸੋਹਣੀ ਲੱਗਣ ਲਾ ਦੂੰਗਾ, ਉਹਨੂੰ ਵੀ ਲਾ ਦੂੰਗਾ। ਪੈਸੇ ਦੀ ਗੱਲ ਆ, ਥੋੜਾ ਲਾਉਣਾ ਪੈਂਦਾ ਫਿਰ, ਇਨਵੈਸਟ ਕਰਨਾ ਪਊਗਾ ਫਿਰ, ਹੋਰ ਕੀ ਲਾਇਆ। ਪਰ ਗੱਲ ਜੱਚੀ ਨਹੀਂ, ਗੱਲ ਜੱਚੀ ਨਹੀਂ।
ਹੁਣ ਜੈਸੀ ਨਹੀਂ, ਹੁਣ ਚਾਹੀਏ ਕਿਵੇਂ ਦੱਸ।
ਹਾਂ ਵੀ, ਕਿਹੜੀ ਵਧੀਆ ਲੱਗੀ ਹੈ?
ਹਾਂ, ਕੋਈ ਨਹੀਂ, ਹੋਰ ਦੇਖਾਂਗੇ, ਹੋਰ ਦੇਖਾਂਗੇ।
ਨਹੀਂ ਵਧੀਆ ਲੱਗੀ? ਨਹੀਂ ਵਧੀਆ ਲੱਗੀ?
ਨਹੀਂ ਵਧੀਆ।
ਸ਼ੇਪ ਨਹੀਂ ਸੋਹਣੀ ਹੈ ਨਾ?
ਹਾਂ, ਪਿੱਛੋਂ ਥੋੜੀ ਲੰਬੀ ਜਿਹੀ ਹੋਵੇ ਨਾ, ਸੋਹਣੀ ਲੱਗਦੀ।
ਹਾਂ,
ਜਦੋਂ ਪਿੱਛੋਂ ਸਿੱਧੀ ਹੁੰਦੀ ਨਾ, ਉਹ ਨੀ ਸੋਹਣੀ ਲੱਗਦੀ।
ਹੂੰ, ਇਹ ਵੀ ਆ ਸਿੱਧੀ ਜੀ ਆ ਪਿੱਛੋਂ ਨਾ। ਆ ਹੈਗੀ ਜੀ ਸਵਿਫਟ ਡਿਜ਼ਾਇਰ
ਲਵਾ ਲਈ ਸੀ ਸਰ, ਉਸ ਤੋਂ ਉਸ ਤੋਂ ਵੀ ਲਵਾ ਲਈ ਸੀ ਸਰ।
ਆਹ ਵਟ ਯਾਰ, ਆ ਦੇਖੋ, ਅਸੀਂ ਖਾਣੇ ਹੁਣ ਗੋਲ ਗੱਪੇ। ਅਸੀਂ ਹੁਣ ਹੈਗੇ ਆ ਸ਼ਹਿਰ ਦੇ ਵਿੱਚ ਗੰਗਾਨਗਰ ਤੇ ਘਰੇ ਜਾ ਨਹੀਂ ਹੋਇਆ ਫਿਰ ਘਰੇ, ਕਿਉਂਕਿ ਲੇਟ ਹੋ ਗਏ ਸੀ ਫਿਰ। ਤੇ ਮੰਮੀ ਨੂੰ ਸਵੇਰੇ ਛੁੱਟੀ ਮਿਲੂਗੀ, ਮੇਰੀ ਸਾਸੂ ਮਾਂ ਨੂੰ, ਤੇ ਫਿਰ ਸਵੇਰੇ ਦੋ ਢਾਈ ਵਜੇ ਛੁੱਟੀ ਮਿਲੂਗੀ ਉਹਨਾਂ ਨੂੰ। ਫਿਰ ਉਹਨਾਂ ਨੂੰ ਸਾਧਨ ਕਰਾ ਕੇ ਦੇ ਕੇ ਤੇ ਫਿਰ ਅਸੀਂ ਘਰੇ ਜਾਵਾਂਗੇ। ਤੇ ਮੰਮੀ ਹੈਗੀ ਸੀ ਦੀਦੀ ਕੋਲੇ, ਮੰਮੀ ਦੀਦੀ ਕੋਲੇ ਹੀ ਆ। ਤੇ ਮੰਮੀ ਨੂੰ ਫੋਨ ਕਰਤਾ ਸੀ, ਮੈਂ ਕਿਹਾ ਵੀ ਸਾਨੂੰ ਟਾਈਮ ਲੱਗ ਜਾਣਾ, ਤਾਂ ਕਰਕੇ ਫਿਰ ਅਸੀਂ ਇੱਥੇ ਰੁਕ ਗਏ ਸੀਗਾ ਵੀ ਸਵੇਰੇ ਫਿਰ ਆਉਣਾ ਪਊਗਾ ਨਹੀਂ ਤਾਂ ਦੁਬਾਰਾ, ਤਾਂ ਕਰਕੇ ਫਿਰ ਅਸੀਂ ਇੱਥੇ ਰੁਕ ਗਏ। ਤੇ ਸਰ ਕਹਿੰਦੀ ਮੈਂ ਖਾਣੇ ਗੋਲ ਗੱਪੇ।
ਤੇ ਗੰਗਾ ਨਗਰ ਆ ਕੇ ਆਗਰੇ ਦੇ ਗੋਲ ਗੱਪੇ ਨਹੀਂ ਖਾਦੇ, ਫਿਰ ਕੀ ਖਾਦੇ?
ਫੇਰ ਕੀ ਖਾਦਾ? ਹਾਂ, ਫਿਰ ਅਹ, ਉੱਥੇ ਕਿਹੜਾ ਵੀ ਰੋ ਰੋਜ਼ ਆਇਆ ਜਾਂਦਾ, ਕਦੇ ਕਦੇ ਆਉਂਦੇ ਆ ਗੰਗਾ ਨਗਰ ਅਸੀਂ। ਤੇ ਫਿਰ ਜੇ ਟੇਸਟ ਨਾ ਦਿੱਤਾ ਗੰਗਾ ਨਗਰ ਦਾ, ਫਿਰ ਸਵਾਦ ਹੀ ਕਾਹਦਾ, ਕਿ ਨਹੀਂ? ਤੇ ਹੁਣ ਆਪਾਂ ਕਰਦੇ ਹਾਂ ਵਲੋਗ the and. ਸੋ ਗੱਡੀ ਅਸੀਂ ਦੇਖੀ ਸੀ ਬਟ ਸਾਡੇ ਪਸੰਦ ਨਹੀਂ ਆਈ ਗੱਡੀ, ਤੇ ਹੋਰ ਕੋਈ ਟਰਾਈ ਕਰਾਂਗੇ, ਕਿਉਂਕਿ ਛੋਟੀ ਸੀ ਆਪਣੇ, ਜਿੱਦਾਂ ਆਪਣੇ ਕੋਲੇ ਹੈਗੀ ਵਰਨਾ ਗੱਡੀ ਹੈ ਨਾ, ਉਸ ਹਿਸਾਬ ਨਾਲ ਉਹ ਛੋਟੀ ਸੀ, ਤਾਂ ਕਰਕੇ ਹੋਰ ਟਰਾਈ ਕਰਾਂਗੇ ਹੋਰ ਜੇ ਆਪਾਂ ਨੂੰ ਵਧੀਆ ਮਿਲਦੀ ਹੋਈ। ਬਾਕੀ ਅਸੀਂ ਹੁਣੇ ਲੈਣੀ ਨਹੀਂ, ਰੁਕ ਕੇ ਲਵਾਂਗੇ, ਹਾਲੇ ਤਾਂ ਇੰਨੇ ਪੈਸੇ ਹੈ ਨਹੀਂ। ਇੱਕ ਵਾਰੀ ਬਸ ਆਪਦਾ ਦਿਲ ਖੁਸ਼ ਕਰ ਰਹੇ ਹਾਂ ਗੱਡੀਆਂ ਦੇਖ ਕੇ, ਹਲੇ ਇੰਨੇ ਪੈਸੇ ਹੈ ਨਹੀਂ ਗੇ ਸਾਡੇ ਕੋਲੇ। ਤੇ ਹੁਣ ਆਪਾਂ ਕਰਦੇ ਹਾਂ ਵਲੋਗ the and. ਸੋ ਤੁਹਾਨੂੰ ਇਹਦਾ ਵਲੋਗ ਕਿੱਦਾਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਆਪਣਾ ਵਲੋਗ ਵਧੀਆ ਲੱਗਿਆ ਹੈ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਹਾਂ ਆਪਾਂ ਅਗਲੇ ਵਲੋਗ, ਤਦ ਤੱਕ ਲਈ ਧੰਨਵਾਦ, ਬਾਏ।